ਸੱਤਵੀਂ ਪੌੜੀ ਦੀ ਤੀਜੀ ਪੰਕਤੀ ਵਿੱਚ ਮਹਾਰਾਜ ਕਹਿੰਦੇ ਨੇ, ਚੰਗਾ ਨਾਉ ਰਖਾਇ ਕੈ ਜਸ ਕੀਰਤ ਜਗ ਲੇਇ। ਭਾਵ ਇਸ ਨੂੰ ਗਾ ਵੀ ਸਕਦੇ ਹਾਂ ਜੀ। ਚੰਗਾ ਨਾਉ ਰਖਾਇ ਕੈ ਜਸ ਕੀਰਤ ਜਗ ਲੇਇ। ਚੰਗਾ ਭਾਵ ਜੀ ਵਧੀਆ, ਇੱਕ ਬਹੁਤ ਸੋਹਣਾ ਨਾਮ, ਐਨ ਪਿਆਰਾ ਨਾਮ ਰੱਖ ਕੇ, ਨਾਉ ਭਾਵ ਤੁਹਾਡਾ ਨਾਮ ਜੀ, ਜਿਹੜਾ ਜਦੋਂ ਬੱਚਾ ਜਨਮ ਲੈਂਦਾ ਹੈ ਰੱਖਦੇ ਹਾਂ ਜੀ। ਰਖਾਏ ਕੈ ਰੱਖ ਕੇ, ਜਸ ਕੀਰਤ ਜਗ ਲੇਇ। ਜਸ ਹੁੰਦਾ ਜੀ ਸ਼ੋਭਾ, ਗੁਣ ਗਾਉਣੇ, ਠੀਕ ਹੈ ਜੀ। ਜਸ ਕੀਰਤ ਜਗ ਲੇਇ, ਜਗ ਦੇ ਵਿੱਚ ਸ਼ੋਭਾ ਵਡਿਆਈ ਮਾਨ ਪ੍ਰਾਪਤ ਕਰੇ। ਭਾਵ ਲੋਕੀ ਕਹਿਣ ਵੀ ਆਹ ਬੰਦੇ ਵਰਗਾ ਬੰਦਾ ਨਹੀਂ ਹੈ ਜੀ। ਭਾਵ ਮੈਂ ਆਪਣਾ ਨਾਮ ਲੈ ਲਵਾਂ ਵੀ ਸਿਮਰਨ ਵਰਗਾ ਇਨਸਾਨ ਨਹੀਂ ਹੈ, ਸਾਰੇ ਕਹਿਣ ਵੀ ਆਹਾ ਹਾ। ਜੇ ਜੁਗ ਚਾਰੇ ਆਰਜਾ ਹੋਰਦ ਸੁਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਏ, ਨਾਲ ਚੱਲੇ ਸਭ ਕੋਏ, ਚੰਗਾ ਨਾਉ ਰਖਾਏ ਕੈ। ਇੱਕ ਵਧੀਆ ਨਾਂ ਰੱਖ ਕੇ ਸਾਰੀ ਦੁਨੀਆ ਤੇਰੀ ਸ਼ੋਭਾ ਗਾਵੇ। ਠੀਕ ਹੈ ਜੀ, ਅਰਥ ਵੀ ਇਹੀ ਨਿਕਲਦੇ ਆ। ਭਾਵੇਂ ਮੇਰਾ ਇੱਕ ਵਧੀਆ ਜਿਹਾ, ਕਿਉਂਕਿ ਗੱਲ ਆਪਣੇ ਮਨ ਦੇ ਨਾਲ ਹੁੰਦੀ ਹੈ ਨਾ ਜੀ, ਇਸ ਲਈ ਭਾਵੇਂ ਮੇਰਾ ਇੱਕ ਵਧੀਆ ਜਿਹਾ ਨਾਮ ਰੱਖ ਦਿਓ, ਜੋ ਵੀ ਆਪਣਾ ਨਾਮ ਹੈ, ਤੇ ਸਾਰੀ ਦੁਨੀਆ ਕਵੇ ਵੀ ਯਾਰ ਆਹਾ ਹਾ, ਆਹ ਬੰਦੇ ਵਰਗਾ ਬੰਦਾ ਨਹੀਂ ਦੇਖਿਆ, ਆਹ ਬੰਦੇ ਵਰਗਾ ਦਾਨੀ ਨਹੀਂ ਦੇਖਿਆ, ਆਹ ਬੰਦੇ ਵਰਗਾ ਯੋਧਾ ਨਹੀਂ ਦੇਖਿਆ, ਆਹ ਬੰਦੇ ਵਰਗਾ ਸੂਰਮਾ ਨਹੀਂ ਦੇਖਿਆ, ਇਹਦੇ ਵਰਗਾ ਤਪੀ ਨਹੀਂ ਦੇਖਿਆ। ਹੋਰ ਜੋ ਵੀ ਕਹਿੰਦੇ ਹੁੰਦੇ, ਜਿਵੇਂ ਆਪਾਂ ਕਹਿੰਦੇ ਵੀ ਪੰਪ ਮਾਰਦੇ ਆ, ਜੋ ਵੀ ਲੋਕੀ ਗੁਣ ਗਾਉਂਦੇ ਆ ਗਾਉਣ। ਤੇ ਅੱਗੇ ਦੇਖੀਏ ਮਹਾਰਾਜ ਕੀ ਕਹਿੰਦੇ ਨੇ ਜੀ।